ਬਾਈ, ਲੋਕ ਸਭਾ ਦੇ ਵਿੱਚ ਮੁੱਦਾ ਚੁੱਕਿਆ ਗਿਆ ਸਿੱਧੂ ਮੂਸੇਵਾਲੇ ਦਾ, ਕਿਵੇਂ ਦੇਖਦੇ ਹੋ?
ਵਧੀਆ ਗੱਲ ਹੈ, ਸਭ ਮਨ ਨੂੰ ਸਕੂਨ ਮਿਲੇ ਵੀ ਘੱਟੋ ਘੱਟ ਕਿਸੇ ਨੇ ਗੱਲ ਤਾਂ ਕੀਤੀ, ਕਿਉਂਕਿ ਹੁਣ ਤੱਕ ਤਾਂ ਕੋਈ ਇਸ ਮੁੱਦੇ ਨੂੰ ਨੱਪਣ ਦੇ ਬਾਰੇ ਲੱਗੇ ਹੋਏ ਸੀ ਸਾਰੇ, ਇਹਦੀ ਗੱਲ ਨਾ ਕੀਤੀ ਜਾਵੇ, ਇਹਨੂੰ ਦਬਾ ਦਿੱਤਾ ਜਾਵੇ, ਪੁਲਿਸ ਨੂੰ ਕੰਮ ਕਰਨ ਤੋਂ ਰੋਕਿਆ ਜਾ ਰਿਹਾ ਹੈ। ਤਾਂ ਜਿਹੜਾ ਜਸਟਿਸ ਹੈ ਉਹ ਹਾਲੇ ਤੱਕ ਅਸੀਂ ਚਾਰਜ ਫਰੇਮ ਕਰਾਉਣ 'ਚ ਹੀ ਸਫਲ ਹੋਏ ਹਾਂ 2 ਸਾਲਾਂ ਦੇ ਵਿੱਚ। ਤਾਂ ਅਦਾਲਤਾਂ ਦੇ ਵਿੱਚ ਵੀ ਰੁਕਾਵਟਾਂ ਖੜ੍ਹੀਆਂ ਹੋ ਰਹੀਆਂ ਨੇ। ਤਾਂ ਜਿੱਥੇ ਮੈਨੂੰ ਕੇਂਦਰ ਤੋਂ ਸ਼ਿਕਾਇਤਾਂ ਸੀਗੀਆਂ ਇਸ ਗੱਲ ਦੀਆਂ, ਕਿਉਂਕਿ ਇੱਕ ਪੀੜਤ ਵਿਅਕਤੀ ਉਲਾਂਭਾ ਹੀ ਦੇ ਸਕਦਾ ਗੌਰਮੈਂਟ ਨੂੰ, ਔਰ ਜਿਸ ਤਰ੍ਹਾਂ ਦੀਆਂ ਹਰਕਤਾਂ ਇਹ ਸਰਕਾਰ ਨੇ ਨਫ਼ਰਤ ਵਾਲੀ ਰਾਜਨੀਤੀ ਕੀਤੀ ਹੈ, ਉਹ ਤੋਂ ਮੈਂ ਵੀ ਇੱਕ ਸਾਬਕਾ ਫੌਜੀ ਹੋਣ ਦੇ ਨਾਤੇ, ਇੱਕ ਦੇਸ਼ ਦਾ ਇੱਜ਼ਤਦਾਰ ਸ਼ਰੀਫ ਨਾਗਰਿਕ ਹੋਣ ਦੇ ਨਾਤੇ ਮੈਨੂੰ ਦੁੱਖ ਹੋਇਆ ਇਸ ਗੱਲ ਦੇ ਉੱਤੇ ਵੀ ਕਿਉਂ ਤੁਸੀਂ ਅੱਜ ਤੱਕ ਉਹ ਨੋਟਿਸ ਬਦਮਾਸ਼ਾਂ ਨੂੰ ਤਾਂ ਨਹੀਂ ਜਾਰੀ ਕੀਤੇ, ਪਰੰਤੂ ਤੁਸੀਂ ਤਾਂ ਮੇਰੇ ਨਵੇਂ ਜੰਮੇ ਬੱਚੇ ਨੂੰ ਵੀ ਨੋਟਿਸ ਕੱਟਣ ਲੱਗ ਗਏ ਵੀ ਇੰਨੀ ਨਫ਼ਰਤ ਸਾਡੇ ਨਾਲ ਕਿਉਂ ਕਰਦੇ ਹੋ, ਅਸੀਂ ਕੀ ਗਲਤ ਕਰ ਰਹੇ ਹਾਂ? ਮੈਂ ਆਪਣੇ ਸਾਰੇ ਭਰਾਵਾਂ ਨੂੰ, ਆਪਣੀ ਕਮਿਊਨਿਟੀ ਨੂੰ ਇਹ ਗੱਲ ਦੱਸਣੀ ਚਾਹੁੰਦਾ ਵੀ ਅਸੀਂ ਕਿੱਥੇ ਗਲਤ ਹਾਂ, ਤੁਸੀਂ ਇੰਨੀ ਨਫ਼ਰਤ ਦੀ ਰਾਜਨੀਤੀ ਕਿਉਂ ਕਰਦੇ ਹੋ? ਰਾਜ ਕਰੋ, ਜੰਮ ਜੰਮ ਕੇ ਕਰੋ, ਅਸੀਂ ਕਿਹੜਾ ਤੁਹਾਡੀ ਜਗ੍ਹਾ ਲੈ ਲੈਣੀ ਹੈ ਕੱਲ੍ਹ ਨੂੰ, ਅਸੀਂ ਤੇ ਆਮ ਬੂਥ ਲੈਵਲ ਦੇ ਵਰਕਰ ਹਾਂ ਕਾਂਗਰਸ ਪਾਰਟੀ ਦੇ। ਪਰੰਤੂ ਹਰ ਪੁਆਇੰਟ ਦੇ ਉੱਤੇ ਸਾਨੂੰ ਪਿੱਛੇ ਧੱਕਣ ਦੀ ਕੋਸ਼ਿਸ਼।
ਕੀ ਲੱਗਦਾ ਬਾਈ, ਜਿਹੜੇ ਨਵੇਂ ਕਾਨੂੰਨ ਆਏ ਆ ਉਸ ਦੇ ਨਾਲ ਕੋਈ ਫਾਇਦਾ ਹੋਣਾ ਹੈ ਗੈਂਗਸਟਰਵਾਦ ਨੂੰ?
ਦੇਖੋ ਜੀ, ਫਾਇਦਾ ਹੋਣਾ ਚਾਹੀਦਾ। ਮੈਂ ਕਹਿੰਦਾ ਵੀ ਕਾਨੂੰਨ ਬਣਾਏ ਆ, ਚੰਗੀ ਗੱਲ ਹੈ, ਮੈਂ ਸਵਾਗਤ ਕਰਦਾ ਉਸ ਗੱਲ ਦਾ। ਮੈਂ ਕਹਿੰਦਾ ਵੀ ਕਾਨੂੰਨ ਦੇ ਪਿੱਛੇ ਜੇ ਤੁਹਾਡੀ ਮਨਸ਼ਾ ਸਹੀ ਹੈ, ਕਾਨੂੰਨ ਤਾਂ ਪਹਿਲਾਂ ਵੀ ਕੋਈ ਘੱਟ ਨਹੀਂ ਸੀ। ਚਲੋ ਤੁਸੀਂ ਉਹਦੇ 'ਚ ਕੋਈ 19-21 ਸੁਧਾਰ ਕੀਤਾ, ਵਧੀਆ ਗੱਲ ਹੈ, ਜਾਂ ਸਮੇਂ ਦੇ ਹਾਲਾਤਾਂ ਦੇ ਮੁਤਾਬਕ ਤੁਹਾਨੂੰ ਲੱਗਦਾ ਵੀ ਇਹਦੇ 'ਚ ਅਮੈਂਡਮੈਂਟ ਹੋਣੀ ਚਾਹੀਦੀ ਹੈ, ਤੁਸੀਂ ਕੀਤੀ ਹੈ, ਵਧੀਆ ਗੱਲ ਹੈ। ਪਰੰਤੂ ਕੀ ਲਾਰੈਂਸ ਨੂੰ ਗੁਜਰਾਤ 'ਚੋਂ ਹਟਾ ਕੇ ਉਸ ਸਟੇਟ ਨੂੰ ਸੌਂਪ ਦਿਓਗੇ ਜਿੱਥੇ ਉਹਦੇ ਤੇ ਮੁਕੱਦਮੇ ਚੱਲਦੇ ਨੇ? ਕੀ ਧਮਕੀਆਂ ਦਾ ਦੌਰ ਬੰਦ ਹੋ ਜਾਊਗਾ? ਕੀ ਜੇਲ੍ਹਾਂ ਦੇ ਵਿੱਚੋਂ ਮੋਬਾਈਲ ਫੋਨ ਤੁਸੀਂ ਬੰਦ ਕਰ ਦਿਓਗੇ? ਤੁਸੀਂ ਕੀ ਜਿਹੜੀ ਵੀਡੀਓ ਦੇ ਦੋਸ਼ੀਆਂ ਦੇ ਖਿਲਾਫ FIR ਅਣਪਛਾਤਿਆਂ ਦੇ ਖਿਲਾਫ ਤੁਸੀਂ ਦਰਜ ਕੀਤੀ ਹੈ, ਕੀ ਉਹਨਾਂ ਦੇ ਨਾਮ ਨੋਮੀਨੇਟ ਕਰ ਦਿਓਗੇ ਉਹਦੇ ਵਿੱਚ? ਮਨਸ਼ਾ ਦੀ ਗੱਲ ਹੈ ਇਸ ਦੇ ਉੱਤੇ। ਜਦੋਂ ਤੁਸੀਂ ਉਹ ਤੇ ਕਰਨਾ ਹੀ ਨਹੀਂ, ਫਿਰ ਕਾਨੂੰਨ ਕਿੰਨਾ ਵੀ ਸਖਤ ਬਣਾ ਲਓ, ਕਾਨੂੰਨ ਆਖਰ ਨੂੰ ਲਾਗੂ ਤਾਂ ਸਰਕਾਰਾਂ ਨੇ ਕਰਨਾ ਹੈ ਸਾਰੀਆਂ ਨੇ। ਜੇ ਸਰਕਾਰ ਦੀ ਮਨਸ਼ਾ ਸਹੀ ਨਹੀਂ ਤਾਂ ਫਿਰ ਕਿੱਦਾਂ ਲਾਗੂ ਹੋਣਗੇ? ਸਾਨੂੰ ਇਹ ਖਦਸ਼ਾ ਹੈ। ਕਾਨੂੰਨ ਬਿਲਕੁਲ ਸਹੀ ਹੈ, ਕਾਨੂੰਨ ਸੰਵਿਧਾਨ ਤਾਂ ਸਾਡਾ ਪਹਿਲਾਂ ਇੱਕ ਵੀ ਕੋਈ ਐਸੀ ਉਹਦੇ ਇਹੋ ਜਿਹਾ ਕਾਨੂੰਨ ਨਹੀਂ ਹੈ ਵੀ ਜਿਹੜਾ ਨਾਗਰਿਕਤਾ ਦੀ ਰੱਖਿਆ ਨਾ ਕਰਦਾ ਹੋਵੇ, ਪਰੰਤੂ ਰੌਲਾ ਤਾਂ ਇਸ ਗੱਲ ਨੂੰ ਵਰਤੇ ਕੌਣ?
ਬਈ ਕੇਸ ਹੁਣ ਗਵਾਹੀਆਂ ਤੇ ਲੱਗ ਗਿਆ, ਲਗਾਤਾਰ ਹੁਣ ਸੁਣਵਾਈ ਹੋਣੀ ਹੈ, ਆਸ ਬੱਝੀ ਹੈ ਕੋਈ?
ਦੇਖੋ, ਜ਼ਿੰਦਗੀ ਆਸ ਦੇ ਸਹਾਰੇ ਚੱਲਦੀ ਹੈ। ਉਮੀਦ ਤਾਂ ਰੱਖਾਂਗੇ ਆਖਰ ਤੱਕ ਔਰ ਲੜਾਂਗੇ ਵੀ ਆਖਰ ਤੱਕ। ਅੱਗੇ ਅਦਾਲਤਾਂ ਤੋਂ ਉੱਪਰ ਇੱਕ ਹੋਰ ਅਦਾਲਤ ਹੈ ਜਿਹੜੀ ਅਕਾਲ ਪੁਰਖ ਦੀ ਹੈ, ਉਹਦੇ ਤੇ ਉਮੀਦਾਂ ਨੇ, ਕੁਝ ਉੱਥੋਂ ਫੈਸਲਾ ਹੱਕ 'ਚ ਹੋਊਗਾ ਤੇ ਕੋਈ ਗੱਲ ਨਹੀਂ, ਲੜਾਂਗੇ, ਜਿੱਤਾਂਗੇ ਵੀ, ਕੋਈ ਗੱਲ ਨਹੀਂ।
सभापति साहब, हमारा एक साथी था, उसका नाम था Sidhu Moosewala। एक कलाकार था, दुनिया में उसका नाम था, चाहे तमिलनाडु हो, चाहे महाराष्ट्र हो, चाहे केरला हो, चाहे न्यूयॉर्क हो, उसके गाने पर दुनिया झूम उठती थी। और मैं ये भी कहना चाहता हूं सभापति साहब, टाइम स्क्वायर न्यूयॉर्क में हर तीसरे दिन Sidhu Moosewala बजता है। बिलबोर्ड, जो बिलबोर्ड दुनिया के 100 गाने, उनमें से Sidhu Moosewala हर रोज पहले, दूसरे, तीसरे नंबर पे वो व्यक्ति रहता है। उसके साथ हुआ क्या, मैं आज इस सदन को जानकारी और बताना चाहता हूं आपके माध्यम से क्या हुआ 28 साल के नौजवान के साथ। हम नेशनल सिक्योरिटी की बात करते हैं, आप कहते हैं हिंदुस्तान में परिंदा भी पर नहीं मार सकता। आप ये कहते हैं कि हम हैं, चिंता मत कीजिए। लेकिन क्या हुआ, नौजवान, 28 साल के नौजवान को गोलियों से मार मारकर, 10 गोलियां मारकर दिन दिहाड़े मार दिया गया। और मारा किसने? सभापति साहब, बहुत से लोग मारे जाते हैं, मारा किसने? एक तिहाड़ जेल में बैठा एक गैंगस्टर जिसका नाम लॉरेंस बिश्नोई है, उसने मारकर कहा, जेल से इंटरव्यू दिया और कहा, मैंने मारा है, मैंने मारा है, अभी तो Sidhu Moosewala मारा है, अभी इसके बाप को भी मरना होगा। जेल से इंटरव्यू दिया। आप नेशनल सिक्योरिटी की बात करते हैं, कब इंसाफ मिलेगा Sidhu Moosewala को? क्या होगा? 28 साल का नौजवान जिसकी मां के एक बेटा था, एक, और बिना शादी के, शादी के ब्याह में हमारे सर पर सेहरे बांधे जाते हैं, सेहराबंदी होती है, आपके भी होती है। डेड बॉडी पड़ी ਸੀ, डेड बॉडी पर मेरी उस मां ने, सिद्धू मूसेवाले की मां ने फिर सेहरा लेकर आए और अपने बेटे के लाश पर सर पर सेहरा बांध के उसकी विदाई की है। ये हालात हैं। आप देश के गृह मंत्री हैं, इंसाफ दिलाएं और जेलों में बैठे ऐसे गैंगस्टर को आप निकाल के उस परिवार को इंसाफ दें।